ਦੁਨੀਆ ਭਰ ਵਿੱਚ ਟਰੱਕ ਡਰਾਈਵਰਾਂ ਦੇ ਹਾਲਾਤ ਤੇਜ਼ੀ ਨਾਲ ਬਦਲ ਰਹੇ ਹਨ। ਨਿਊਜ਼ੀਲੈਂਡ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਯੂਰਪ ਤੱਕ ਮਾਈਗ੍ਰੈਂਟ ਡਰਾਈਵਰ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਕਈ ਮੁਲਕਾਂ ਵਿੱਚ ਲਾਇਸੈਂਸ ਵੈਰੀਫਿਕੇਸ਼ਨ ਮੁਹਿੰਮਾਂ ਤੇ ਸਖਤ ਇਮੀਗ੍ਰੇਸ਼ਨ ਚੈੱਕਸ ਕਾਰਨ ਸੈਂਕੜੇ ਡਰਾਈਵਰਾਂ ਦੇ ਵੀਜ਼ੇ, ਨੌਕਰੀਆਂ ਅਤੇ ਭਵਿੱਖ ਖਤਰੇ ਦੇ ਵਿੱਚ ਪੈ ਗਿਆ ਹੈ। ਖਾਸ ਕਰਕੇ ਉਹ ਡਰਾਈਵਰ ਜੋ ਮਿਡਲ ਈਸਟ ਜਾਂ ਏਸ਼ੀਆਈ ਦੇਸ਼ਾਂ ਤੋਂ ਟਰਾਂਸਫਰ ਹੋਏ ਲਾਇਸੈਂਸਾਂ ਤੇ ਕੰਮ ਕਰ ਰਹੇ ਸਨ, ਹੁਣ ਉਹ ਜਾਂਚ ਦੇ ਘੇਰੇ ਦੇ ਵਿੱਚ ਹਨ। ਟਰਾਂਸਪੋਰਟ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਇਹ ਡਰਾਈਵਰ ਹੁਣ ਡਰਾਈਵਿੰਗ ਸੀਟ ਤੋਂ ਉਤਰ ਕੇ ਡਰ ਦੇ ਮਾਹੌਲ ਦੇ ਵਿੱਚ ਖੜੇ ਹਨ। ਇਹੋ ਜਿਹੀ ਇੱਕ ਖਬਰ ਨਿਊਜ਼ੀਲੈਂਡ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਸੈਂਕੜੇ ਮਾਈਗ੍ਰੈਂਟ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ ਹੈ। NZTA ਵਾਕਾ ਕੋਟਾਹੀ ਵੱਲੋਂ UAE licence conversion case ਦੇ ਵਿੱਚ ਵੱਡੀ ਕਾਰਵਾਈ ਕਰਦਿਆਂ 440 ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। NZ transport agency ਨੇ ਦਾਅਵਾ ਕੀਤਾ ਹੈ ਕਿ ਇਹ ਲਾਇਸੈਂਸ ਝੂਠੇ ਜਾਂ ਕਨਵਰਟ UAE document ਤੇ ਆਧਾਰਿਤ ਸਨ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਸਭ ਲਾਇਸੈਂਸ 2023 ਤੋਂ ਬਾਅਦ ਕਨਵਰਟ ਕੀਤੇ ਗਏ ਸਨ। ਜੁਲਾਈ 2025 ਵਿੱਚ ਕੀਤੇ ਗਏ ਆਡਿਟ ਦੌਰਾਨ ਇਹ ਗੜਬੜੀ ਸਾਹਮਣੇ ਆਈ ਹੈ। ਪ੍ਰਭਾਵਿਤ ਡਰਾਈਵਰਾਂ ਨੂੰ ਭੇਜੇ ਪੱਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਲਾਇਸੈਂਸ 14 ਨਵੰਬਰ 2025 ਸ਼ਾਮ 3 ਵਜੇ ਤੋਂ ਰੱਦ ਮੰਨੇ ਜਾਣਗੇ ਅਤੇ ਉਹ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਗੱਡੀ ਨਹੀਂ ਚਲਾ ਸਕਦੇ। ਇੱਕ ਡਰਾਈਵਰ ਦੇ ਮੁਤਾਬਿਕ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀ ਗਲਤੀ ਸੀ ਤਾਂ ਉਸ ਵੇਲੇ ਸਾਨੂੰ ਕਿਉਂ ਨਹੀਂ ਰੋਕਿਆ ਗਿਆ? ਹੁਣ 2 ਸਾਲ ਬਾਅਦ ਲਾਇਸੈਂਸ ਰੱਦ ਕਰ ਦਿੱਤਾ ਗਿਆ। ਨੌਕਰੀ ਤੇ ਵੀਜ਼ੇ ਦੋਵੇਂ ਖਤਰੇ ਦੇ ਵਿੱਚ ਹਨ। NZTA ਦੇ ਡਿਪਟੀ ਡਾਇਰੈਕਟਰ ਮਾਈਕ ਹਾਰਡਗਵੇਜ਼ ਨੇ ਪੁਸ਼ਟੀ ਕੀਤੀ ਹੈ ਕਿ 440 ਕਮਰਸ਼ੀਅਲ ਲਾਇਸੈਂਸ ਜਾਲਸਾਜ਼ੀ ਕਾਰਨ ਰੱਦ ਕੀਤੇ ਗਏ ਹਨ। ਗਲਤ ਡਾਕੂਮੈਂਟ ਪੇਸ਼ ਕਰਨਾ ਅਪਰਾਧ ਹੈ ਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਇਹ ਡਰਾਈਵਰਾਂ ਵਿੱਚੋਂ ਬਹੁਤੇ ਐਕਰੀਡੇਟਡ ਵਰਕ ਵੀਜ਼ੇ ਤੇ ਟਰੱਕ ਤੇ ਡਿਲੀਵਰੀ ਡਰਾਈਵਰ ਹਨ। ਬਿਨਾਂ ਲਾਇਸੈਂਸ ਕੰਮ ਕਰਨਾ ਅਸੰਭਵ ਹੈ ਤੇ ਇਹਨਾਂ ਦਾ ਵੀਜ਼ਾ ਵੀ ਹੁਣ ਖਤਰੇ ਦੇ ਵਿੱਚ ਹੈ। ਕਮਿਊਨਿਟੀ ਨੇਤਾਵਾਂ ਦਾ ਕਹਿਣਾ ਹੈ ਕਿ ਕਈ ਮਾਈਗ੍ਰੈਂਟ ਨੂੰ ਸ਼ਾਇਦ ਉਹਨਾਂ ਦਾ UAE licence ਫਰਜ਼ੀ ਹੋਣ ਬਾਰੇ ਪਤਾ ਹੀ ਨਹੀਂ ਸੀ। ਸਰਕਾਰ ਨੂੰ ਇਨਸਾਫਪੂਰਨ ਅਤੇ ਮਨੁੱਖੀ ਹੱਲ ਲੱਭਣ ਦੀ ਅਪੀਲ ਵੀ ਉਹਨਾਂ ਨੇ ਕੀਤੀ ਹੈ। NZTA ਨੇ ਸਪਸ਼ਟ ਕੀਤਾ ਹੈ ਕਿ ਸਾਰੇ ਡਰਾਈਵਰ ਤੁਰੰਤ ਗੱਡੀ ਚਲਾਉਣਾ ਬੰਦ ਕਰ ਦੇਣ ਅਤੇ ਲਾਇਸੈਂਸ ਵੈਲਿੰਗਟਨ OBC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ। ਉਲੰਘਣਾ ਦੀ ਸੂਰਤ ਵਿੱਚ ਭਾਰੀ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਫੈਸਲੇ ਨੇ ਨਿਊਜ਼ੀਲੈਂਡ ਦੇ ਲਾਇਸੈਂਸ ਸਿਸਟਮ ਨੂੰ ਕਾਇਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੈਂਕੜੇ ਮਾਈਗ੍ਰੈਂਟ ਪਰਿਵਾਰ ਇਸ ਵੇਲੇ ਗੰਭੀਰ ਚਿੰਤਾ ਦੇ ਵਿੱਚ ਹਨ। ਦੁਨੀਆ ਭਰ ਵਿੱਚ ਟਰੱਕ ਡਰਾਈਵਰਾਂ ਦੇ ਹਾਲਾਤ ਤੇਜ਼ੀ ਨਾਲ ਬਦਲ ਰਹੇ ਹਨ। ਨਿਊਜ਼ੀਲੈਂਡ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਯੂਰਪ ਤੱਕ ਮਾਈਗ੍ਰੈਂਟ ਡਰਾਈਵਰ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਕਈ ਮੁਲਕਾਂ ਵਿੱਚ ਲਾਇਸੈਂਸ ਵੈਰੀਫਿਕੇਸ਼ਨ ਮੁਹਿੰਮਾਂ ਤੇ ਸਖਤ ਇਮੀਗ੍ਰੇਸ਼ਨ ਚੈੱਕਸ ਕਾਰਨ ਸੈਂਕੜੇ ਡਰਾਈਵਰਾਂ ਦੇ ਵੀਜ਼ੇ, ਨੌਕਰੀਆਂ ਅਤੇ ਭਵਿੱਖ ਖਤਰੇ ਦੇ ਵਿੱਚ ਪੈ ਗਿਆ ਹੈ। ਖਾਸ ਕਰਕੇ ਉਹ ਡਰਾਈਵਰ ਜੋ ਮਿਡਲ ਈਸਟ ਜਾਂ ਏਸ਼ੀਆਈ ਦੇਸ਼ਾਂ ਤੋਂ ਟਰਾਂਸਫਰ ਹੋਏ ਲਾਇਸੈਂਸਾਂ ਤੇ ਕੰਮ ਕਰ ਰਹੇ ਸਨ, ਹੁਣ ਉਹ ਜਾਂਚ ਦੇ ਘੇਰੇ ਦੇ ਵਿੱਚ ਹਨ। ਟਰਾਂਸਪੋਰਟ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਇਹ ਡਰਾਈਵਰ ਹੁਣ ਡਰਾਈਵਿੰਗ ਸੀਟ ਤੋਂ ਉਤਰ ਕੇ ਡਰ ਦੇ ਮਾਹੌਲ ਦੇ ਵਿੱਚ ਖੜੇ ਹਨ।
ਇਹੋ ਜਿਹੀ ਇੱਕ ਖਬਰ ਨਿਊਜ਼ੀਲੈਂਡ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਸੈਂਕੜੇ ਮਾਈਗ੍ਰੈਂਟ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ ਹੈ। NZTA ਵਾਕਾ ਕੋਟਾਹੀ ਵੱਲੋਂ UA licence conversion case ਦੇ ਵਿੱਚ ਵੱਡੀ ਕਾਰਵਾਈ ਕਰਦਿਆਂ 440 ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। NZ transport agency ਨੇ ਦਾਅਵਾ ਕੀਤਾ ਹੈ ਕਿ ਇਹ ਲਾਇਸੈਂਸ ਝੂਠੇ ਜਾਂ ਕਨਵਰਟ UA document ਤੇ ਆਧਾਰਿਤ ਸਨ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਸਭ ਲਾਇਸੈਂਸ 2023 ਤੋਂ ਬਾਅਦ ਕਨਵਰਟ ਕੀਤੇ ਗਏ ਸਨ। ਜੁਲਾਈ 2025 ਵਿੱਚ ਕੀਤੇ ਗਏ ਆਡਿਟ ਦੌਰਾਨ ਇਹ ਗੜਬੜੀ ਸਾਹਮਣੇ ਆਈ ਹੈ। ਪ੍ਰਭਾਵਿਤ ਡਰਾਈਵਰਾਂ ਨੂੰ ਭੇਜੇ ਪੱਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਲਾਇਸੈਂਸ 14 ਨਵੰਬਰ 2025 ਸ਼ਾਮ 3 ਵਜੇ ਤੋਂ ਰੱਦ ਮੰਨੇ ਜਾਣਗੇ ਅਤੇ ਉਹ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਗੱਡੀ ਨਹੀਂ ਚਲਾ ਸਕਦੇ। ਇੱਕ ਡਰਾਈਵਰ ਦੇ ਮੁਤਾਬਿਕ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀ ਗਲਤੀ ਸੀ ਤਾਂ ਉਸ ਵੇਲੇ ਸਾਨੂੰ ਕਿਉਂ ਨਹੀਂ ਰੋਕਿਆ ਗਿਆ? ਹੁਣ 2 ਸਾਲ ਬਾਅਦ ਲਾਇਸੈਂਸ ਰੱਦ ਕਰ ਦਿੱਤਾ ਗਿਆ। ਨੌਕਰੀ ਤੇ ਵੀਜ਼ੇ ਦੋਵੇਂ ਖਤਰੇ ਦੇ ਵਿੱਚ ਹਨ। NZTA ਦੇ ਡਿਪਟੀ ਡਾਇਰੈਕਟਰ ਮਾਈਕ ਹਾਰਡਗਵੇਜ਼ ਨੇ ਪੁਸ਼ਟੀ ਕੀਤੀ ਹੈ ਕਿ 440 ਕਮਰਸ਼ੀਅਲ ਲਾਇਸੈਂਸ ਜਾਲਸਾਜ਼ੀ ਕਾਰਨ ਰੱਦ ਕੀਤੇ ਗਏ ਹਨ। ਗਲਤ ਡਾਕੂਮੈਂਟ ਪੇਸ਼ ਕਰਨਾ ਅਪਰਾਧ ਹੈ ਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਇਹ ਡਰਾਈਵਰਾਂ ਵਿੱਚੋਂ ਬਹੁਤੇ ਐਕਰੀਡੇਟਡ ਵਰਕ ਵੀਜ਼ੇ ਤੇ ਟਰੱਕ ਤੇ ਡਿਲੀਵਰੀ ਡਰਾਈਵਰ ਹਨ। ਬਿਨਾਂ ਲਾਇਸੈਂਸ ਕੰਮ ਕਰਨਾ ਅਸੰਭਵ ਹੈ ਤੇ ਇਹਨਾਂ ਦਾ ਵੀਜ਼ਾ ਵੀ ਹੁਣ ਖਤਰੇ ਦੇ ਵਿੱਚ ਹੈ। ਕਮਿਊਨਿਟੀ ਨੇਤਾਵਾਂ ਦਾ ਕਹਿਣਾ ਹੈ ਕਿ ਕਈ ਮਾਈਗ੍ਰੈਂਟ ਨੂੰ ਸ਼ਾਇਦ ਉਹਨਾਂ ਦਾ UA licence ਫਰਜ਼ੀ ਹੋਣ ਬਾਰੇ ਪਤਾ ਹੀ ਨਹੀਂ ਸੀ। ਸਰਕਾਰ ਨੂੰ ਇਨਸਾਫਪੂਰਨ ਅਤੇ ਮਨੁੱਖੀ ਹੱਲ ਲੱਭਣ ਦੀ ਅਪੀਲ ਵੀ ਉਹਨਾਂ ਨੇ ਕੀਤੀ ਹੈ। NZTA ਨੇ ਸਪਸ਼ਟ ਕੀਤਾ ਹੈ ਕਿ ਸਾਰੇ ਡਰਾਈਵਰ ਤੁਰੰਤ ਗੱਡੀ ਚਲਾਉਣਾ ਬੰਦ ਕਰ ਦੇਣ ਅਤੇ ਲਾਇਸੈਂਸ ਵੈਲਿੰਗਟਨ OBC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ। ਉਲੰਘਣਾ ਦੀ ਸੂਰਤ ਵਿੱਚ ਭਾਰੀ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਫੈਸਲੇ ਨੇ ਨਿਊਜ਼ੀਲੈਂਡ ਦੇ ਲਾਇਸੈਂਸ ਸਿਸਟਮ ਨੂੰ ਕਾਇਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੈਂਕੜੇ ਮਾਈਗ੍ਰੈਂਟ ਪਰਿਵਾਰ ਇਸ ਵੇਲੇ ਗੰਭੀਰ ਚਿੰਤਾ ਦੇ ਵਿੱਚ ਹਨ। ਦੁਨੀਆ ਭਰ ਵਿੱਚ ਟਰੱਕ ਡਰਾਈਵਰਾਂ ਦੇ ਹਾਲਾਤ ਤੇਜ਼ੀ ਨਾਲ ਬਦਲ ਰਹੇ ਹਨ। ਨਿਊਜ਼ੀਲੈਂਡ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਯੂਰਪ ਤੱਕ ਮਾਈਗ੍ਰੈਂਟ ਡਰਾਈਵਰ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਕਈ ਮੁਲਕਾਂ ਵਿੱਚ ਲਾਇਸੈਂਸ ਵੈਰੀਫਿਕੇਸ਼ਨ ਮੁਹਿੰਮਾਂ ਤੇ ਸਖਤ ਇਮੀਗ੍ਰੇਸ਼ਨ ਚੈੱਕਸ ਕਾਰਨ ਸੈਂਕੜੇ ਡਰਾਈਵਰਾਂ ਦੇ ਵੀਜ਼ੇ, ਨੌਕਰੀਆਂ ਅਤੇ ਭਵਿੱਖ ਖਤਰੇ ਦੇ ਵਿੱਚ ਪੈ ਗਿਆ ਹੈ। ਖਾਸ ਕਰਕੇ ਉਹ ਡਰਾਈਵਰ ਜੋ ਮਿਡਲ ਈਸਟ ਜਾਂ ਏਸ਼ੀਆਈ ਦੇਸ਼ਾਂ ਤੋਂ ਟਰਾਂਸਫਰ ਹੋਏ ਲਾਇਸੈਂਸਾਂ ਤੇ ਕੰਮ ਕਰ ਰਹੇ ਸਨ, ਹੁਣ ਉਹ ਜਾਂਚ ਦੇ ਘੇਰੇ ਦੇ ਵਿੱਚ ਹਨ। ਟਰਾਂਸਪੋਰਟ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਇਹ ਡਰਾਈਵਰ ਹੁਣ ਡਰਾਈਵਿੰਗ ਸੀਟ ਤੋਂ ਉਤਰ ਕੇ ਡਰ ਦੇ ਮਾਹੌਲ ਦੇ ਵਿੱਚ ਖੜੇ ਹਨ। ਇਹੋ ਜਿਹੀ ਇੱਕ ਖਬਰ ਨਿਊਜ਼ੀਲੈਂਡ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਸੈਂਕੜੇ ਮਾਈਗ੍ਰੈਂਟ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ ਹੈ। NZTA ਵਾਕਾ ਕੋਟਾਹੀ ਵੱਲੋਂ UA licence conversion case ਦੇ ਵਿੱਚ ਵੱਡੀ ਕਾਰਵਾਈ ਕਰਦਿਆਂ 440 ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। NZ transport agency ਨੇ ਦਾਅਵਾ ਕੀਤਾ ਹੈ ਕਿ ਇਹ ਲਾਇਸੈਂਸ ਝੂਠੇ ਜਾਂ ਕਨਵਰਟ UAE document ਤੇ ਆਧਾਰਿਤ ਸਨ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਸਭ ਲਾਇਸੈਂਸ 2023 ਤੋਂ ਬਾਅਦ ਕਨਵਰਟ ਕੀਤੇ ਗਏ ਸਨ। ਜੁਲਾਈ 2025 ਵਿੱਚ ਕੀਤੇ ਗਏ ਆਡਿਟ ਦੌਰਾਨ ਇਹ ਗੜਬੜੀ ਸਾਹਮਣੇ ਆਈ ਹੈ। ਪ੍ਰਭਾਵਿਤ ਡਰਾਈਵਰਾਂ ਨੂੰ ਭੇਜੇ ਪੱਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਲਾਇਸੈਂਸ 14 ਨਵੰਬਰ 2025 ਸ਼ਾਮ 3 ਵਜੇ ਤੋਂ ਰੱਦ ਮੰਨੇ ਜਾਣਗੇ ਅਤੇ ਉਹ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਗੱਡੀ ਨਹੀਂ ਚਲਾ ਸਕਦੇ। ਇੱਕ ਡਰਾਈਵਰ ਦੇ ਮੁਤਾਬਿਕ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀ ਗਲਤੀ ਸੀ ਤਾਂ ਉਸ ਵੇਲੇ ਸਾਨੂੰ ਕਿਉਂ ਨਹੀਂ ਰੋਕਿਆ ਗਿਆ? ਹੁਣ 2 ਸਾਲ ਬਾਅਦ ਲਾਇਸੈਂਸ ਰੱਦ ਕਰ ਦਿੱਤਾ ਗਿਆ। ਨੌਕਰੀ ਤੇ ਵੀਜ਼ੇ ਦੋਵੇਂ ਖਤਰੇ ਦੇ ਵਿੱਚ ਹਨ। NZTA ਦੇ ਡਿਪਟੀ ਡਾਇਰੈਕਟਰ ਮਾਈਕ ਹਾਰਡਗਵੇਜ਼ ਨੇ ਪੁਸ਼ਟੀ ਕੀਤੀ ਹੈ ਕਿ 440 ਕਮਰਸ਼ੀਅਲ ਲਾਇਸੈਂਸ ਜਾਲਸਾਜ਼ੀ ਕਾਰਨ ਰੱਦ ਕੀਤੇ ਗਏ ਹਨ। ਗਲਤ ਡਾਕੂਮੈਂਟ ਪੇਸ਼ ਕਰਨਾ ਅਪਰਾਧ ਹੈ ਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਇਹ ਡਰਾਈਵਰਾਂ ਵਿੱਚੋਂ ਬਹੁਤੇ ਐਕਰੀਡੇਟਡ ਵਰਕ ਵੀਜ਼ੇ ਤੇ ਟਰੱਕ ਤੇ ਡਿਲੀਵਰੀ ਡਰਾਈਵਰ ਹਨ। ਬਿਨਾਂ ਲਾਇਸੈਂਸ ਕੰਮ ਕਰਨਾ ਅਸੰਭਵ ਹੈ ਤੇ ਇਹਨਾਂ ਦਾ ਵੀਜ਼ਾ ਵੀ ਹੁਣ ਖਤਰੇ ਦੇ ਵਿੱਚ ਹੈ। ਕਮਿਊਨਿਟੀ ਨੇਤਾਵਾਂ ਦਾ ਕਹਿਣਾ ਹੈ ਕਿ ਕਈ ਮਾਈਗ੍ਰੈਂਟ ਨੂੰ ਸ਼ਾਇਦ ਉਹਨਾਂ ਦਾ UAE licence ਫਰਜ਼ੀ ਹੋਣ ਬਾਰੇ ਪਤਾ ਹੀ ਨਹੀਂ ਸੀ। ਸਰਕਾਰ ਨੂੰ ਇਨਸਾਫਪੂਰਨ ਅਤੇ ਮਨੁੱਖੀ ਹੱਲ ਲੱਭਣ ਦੀ ਅਪੀਲ ਵੀ ਉਹਨਾਂ ਨੇ ਕੀਤੀ ਹੈ। NZTA ਨੇ ਸਪਸ਼ਟ ਕੀਤਾ ਹੈ ਕਿ ਸਾਰੇ ਡਰਾਈਵਰ ਤੁਰੰਤ ਗੱਡੀ ਚਲਾਉਣਾ ਬੰਦ ਕਰ ਦੇਣ ਅਤੇ ਲਾਇਸੈਂਸ ਵੈਲਿੰਗਟਨ OBC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ। ਉਲੰਘਣਾ ਦੀ ਸੂਰਤ ਵਿੱਚ ਭਾਰੀ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਫੈਸਲੇ ਨੇ ਨਿਊਜ਼ੀਲੈਂਡ ਦੇ ਲਾਇਸੈਂਸ ਸਿਸਟਮ ਨੂੰ ਕਾਇਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੈਂਕੜੇ ਮਾਈਗ੍ਰੈਂਟ ਪਰਿਵਾਰ ਇਸ ਵੇਲੇ ਗੰਭੀਰ ਚਿੰਤਾ ਦੇ ਵਿੱਚ ਹਨ। ਦੁਨੀਆ ਭਰ ਵਿੱਚ ਟਰੱਕ ਡਰਾਈਵਰਾਂ ਦੇ ਹਾਲਾਤ ਤੇਜ਼ੀ ਨਾਲ ਬਦਲ ਰਹੇ ਹਨ। ਨਿਊਜ਼ੀਲੈਂਡ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਯੂਰਪ ਤੱਕ ਮਾਈਗ੍ਰੈਂਟ ਡਰਾਈਵਰ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਕਈ ਮੁਲਕਾਂ ਵਿੱਚ ਲਾਇਸੈਂਸ ਵੈਰੀਫਿਕੇਸ਼ਨ ਮੁਹਿੰਮਾਂ ਤੇ ਸਖਤ ਇਮੀਗ੍ਰੇਸ਼ਨ ਚੈੱਕਸ ਕਾਰਨ ਸੈਂਕੜੇ ਡਰਾਈਵਰਾਂ ਦੇ ਵੀਜ਼ੇ, ਨੌਕਰੀਆਂ ਅਤੇ ਭਵਿੱਖ ਖਤਰੇ ਦੇ ਵਿੱਚ ਪੈ ਗਿਆ ਹੈ। ਖਾਸ ਕਰਕੇ ਉਹ ਡਰਾਈਵਰ ਜੋ ਮਿਡਲ ਈਸਟ ਜਾਂ ਏਸ਼ੀਆਈ ਦੇਸ਼ਾਂ ਤੋਂ ਟਰਾਂਸਫਰ ਹੋਏ ਲਾਇਸੈਂਸਾਂ ਤੇ ਕੰਮ ਕਰ ਰਹੇ ਸਨ, ਹੁਣ ਉਹ ਜਾਂਚ ਦੇ ਘੇਰੇ ਦੇ ਵਿੱਚ ਹਨ। ਟਰਾਂਸਪੋਰਟ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਇਹ ਡਰਾਈਵਰ ਹੁਣ ਡਰਾਈਵਿੰਗ ਸੀਟ ਤੋਂ ਉਤਰ ਕੇ ਡਰ ਦੇ ਮਾਹੌਲ ਦੇ ਵਿੱਚ ਖੜੇ ਹਨ। ਇਹੋ ਜਿਹੀ ਇੱਕ ਖਬਰ ਨਿਊਜ਼ੀਲੈਂਡ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਸੈਂਕੜੇ ਮਾਈਗ੍ਰੈਂਟ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ ਹੈ। NZTA ਵਾਕਾ ਕੋਟਾਹੀ ਵੱਲੋਂ UAE licence conversion case ਦੇ ਵਿੱਚ ਵੱਡੀ ਕਾਰਵਾਈ ਕਰਦਿਆਂ 440 ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। NZ transport agency ਨੇ ਦਾਅਵਾ ਕੀਤਾ ਹੈ ਕਿ ਇਹ ਲਾਇਸੈਂਸ ਝੂਠੇ ਜਾਂ ਕਨਵਰਟ UAE document ਤੇ ਆਧਾਰਿਤ ਸਨ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਸਭ ਲਾਇਸੈਂਸ 2023 ਤੋਂ ਬਾਅਦ ਕਨਵਰਟ ਕੀਤੇ ਗਏ ਸਨ। ਜੁਲਾਈ 2025 ਵਿੱਚ ਕੀਤੇ ਗਏ ਆਡਿਟ ਦੌਰਾਨ ਇਹ ਗੜਬੜੀ ਸਾਹਮਣੇ ਆਈ ਹੈ। ਪ੍ਰਭਾਵਿਤ ਡਰਾਈਵਰਾਂ ਨੂੰ ਭੇਜੇ ਪੱਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਲਾਇਸੈਂਸ 14 ਨਵੰਬਰ 2025 ਸ਼ਾਮ 3 ਵਜੇ ਤੋਂ ਰੱਦ ਮੰਨੇ ਜਾਣਗੇ ਅਤੇ ਉਹ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਗੱਡੀ ਨਹੀਂ ਚਲਾ ਸਕਦੇ। ਇੱਕ ਡਰਾਈਵਰ ਦੇ ਮੁਤਾਬਿਕ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀ ਗਲਤੀ ਸੀ ਤਾਂ ਉਸ ਵੇਲੇ ਸਾਨੂੰ ਕਿਉਂ ਨਹੀਂ ਰੋਕਿਆ ਗਿਆ? ਹੁਣ 2 ਸਾਲ ਬਾਅਦ ਲਾਇਸੈਂਸ ਰੱਦ ਕਰ ਦਿੱਤਾ ਗਿਆ। ਨੌਕਰੀ ਤੇ ਵੀਜ਼ੇ ਦੋਵੇਂ ਖਤਰੇ ਦੇ ਵਿੱਚ ਹਨ।
NZTA ਦੇ ਡਿਪਟੀ ਡਾਇਰੈਕਟਰ ਮਾਈਕ ਹਾਰਡਗਵੇਜ਼ ਨੇ ਪੁਸ਼ਟੀ ਕੀਤੀ ਹੈ ਕਿ 440 ਕਮਰਸ਼ੀਅਲ ਲਾਇਸੈਂਸ ਜਾਲਸਾਜ਼ੀ ਕਾਰਨ ਰੱਦ ਕੀਤੇ ਗਏ ਹਨ। ਗਲਤ ਡਾਕੂਮੈਂਟ ਪੇਸ਼ ਕਰਨਾ ਅਪਰਾਧ ਹੈ ਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਇਹ ਡਰਾਈਵਰਾਂ ਵਿੱਚੋਂ ਬਹੁਤੇ ਐਕਰੀਡੇਟਡ ਵਰਕ ਵੀਜ਼ੇ ਤੇ ਟਰੱਕ ਤੇ ਡਿਲੀਵਰੀ ਡਰਾਈਵਰ ਹਨ। ਬਿਨਾਂ ਲਾਇਸੈਂਸ ਕੰਮ ਕਰਨਾ ਅਸੰਭਵ ਹੈ ਤੇ ਇਹਨਾਂ ਦਾ ਵੀਜ਼ਾ ਵੀ ਹੁਣ ਖਤਰੇ ਦੇ ਵਿੱਚ ਹੈ। ਕਮਿਊਨਿਟੀ ਨੇਤਾਵਾਂ ਦਾ ਕਹਿਣਾ ਹੈ ਕਿ ਕਈ ਮਾਈਗ੍ਰੈਂਟ ਨੂੰ ਸ਼ਾਇਦ ਉਹਨਾਂ ਦਾ UAE licence ਫਰਜ਼ੀ ਹੋਣ ਬਾਰੇ ਪਤਾ ਹੀ ਨਹੀਂ ਸੀ। ਸਰਕਾਰ ਨੂੰ ਇਨਸਾਫਪੂਰਨ ਅਤੇ ਮਨੁੱਖੀ ਹੱਲ ਲੱਭਣ ਦੀ ਅਪੀਲ ਵੀ ਉਹਨਾਂ ਨੇ ਕੀਤੀ ਹੈ। NZTA ਨੇ ਸਪਸ਼ਟ ਕੀਤਾ ਹੈ ਕਿ ਸਾਰੇ ਡਰਾਈਵਰ ਤੁਰੰਤ ਗੱਡੀ ਚਲਾਉਣਾ ਬੰਦ ਕਰ ਦੇਣ ਅਤੇ ਲਾਇਸੈਂਸ ਵੈਲਿੰਗਟਨ OBC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ। ਉਲੰਘਣਾ ਦੀ ਸੂਰਤ ਵਿੱਚ ਭਾਰੀ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਫੈਸਲੇ ਨੇ ਨਿਊਜ਼ੀਲੈਂਡ ਦੇ ਲਾਇਸੈਂਸ ਸਿਸਟਮ ਨੂੰ ਕਾਇਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੈਂਕੜੇ ਮਾਈਗ੍ਰੈਂਟ ਪਰਿਵਾਰ ਇਸ ਵੇਲੇ ਗੰਭੀਰ ਚਿੰਤਾ ਦੇ ਵਿੱਚ ਹਨ। ਦੁਨੀਆ ਭਰ ਵਿੱਚ ਟਰੱਕ ਡਰਾਈਵਰਾਂ ਦੇ ਹਾਲਾਤ ਤੇਜ਼ੀ ਨਾਲ ਬਦਲ ਰਹੇ ਹਨ। ਨਿਊਜ਼ੀਲੈਂਡ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਯੂਰਪ ਤੱਕ ਮਾਈਗ੍ਰੈਂਟ ਡਰਾਈਵਰ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਕਈ ਮੁਲਕਾਂ ਵਿੱਚ ਲਾਇਸੈਂਸ ਵੈਰੀਫਿਕੇਸ਼ਨ ਮੁਹਿੰਮਾਂ ਤੇ ਸਖਤ ਇਮੀਗ੍ਰੇਸ਼ਨ ਚੈੱਕਸ ਕਾਰਨ ਸੈਂਕੜੇ ਡਰਾਈਵਰਾਂ ਦੇ ਵੀਜ਼ੇ, ਨੌਕਰੀਆਂ ਅਤੇ ਭਵਿੱਖ ਖਤਰੇ ਦੇ ਵਿੱਚ ਪੈ ਗਿਆ ਹੈ। ਖਾਸ ਕਰਕੇ ਉਹ ਡਰਾਈਵਰ ਜੋ ਮਿਡਲ ਈਸਟ ਜਾਂ ਏਸ਼ੀਆਈ ਦੇਸ਼ਾਂ ਤੋਂ ਟ੍ਰਾਂਸਫਰ ਹੋਏ ਲਾਇਸੈਂਸਾਂ ਤੇ ਕੰਮ ਕਰ ਰਹੇ ਸਨ, ਹੁਣ ਉਹ ਜਾਂਚ ਦੇ ਘੇਰੇ ਦੇ ਵਿੱਚ ਹਨ। ਟਰਾਂਸਪੋਰਟ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਇਹ ਡਰਾਈਵਰ ਹੁਣ ਡਰਾਈਵਿੰਗ ਸੀਟ ਤੋਂ ਉਤਰ ਕੇ ਡਰ ਦੇ ਮਾਹੌਲ ਦੇ ਵਿੱਚ ਖੜੇ ਹਨ। ਇਹੋ ਜਿਹੀ ਇੱਕ ਖਬਰ ਨਿਊਜ਼ੀਲੈਂਡ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਸੈਂਕੜੇ ਮਾਈਗ੍ਰੈਂਟ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ ਹੈ। NZTA ਵਾਕਾ ਕੋਟਾਹੀ ਵੱਲੋਂ UAE licence conversion case ਦੇ ਵਿੱਚ ਵੱਡੀ ਕਾਰਵਾਈ ਕਰਦਿਆਂ 440 ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। NZ transport agency ਨੇ ਦਾਅਵਾ ਕੀਤਾ ਹੈ ਕਿ ਇਹ ਲਾਇਸੈਂਸ ਝੂਠੇ ਜਾਂ ਕਨਵਰਟ UAE document ਤੇ ਆਧਾਰਿਤ ਸਨ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਸਭ ਲਾਇਸੈਂਸ 2023 ਤੋਂ ਬਾਅਦ ਕਨਵਰਟ ਕੀਤੇ ਗਏ ਸਨ। ਜੁਲਾਈ 2025 ਵਿੱਚ ਕੀਤੇ ਗਏ ਆਡਿਟ ਦੌਰਾਨ ਇਹ ਗੜਬੜੀ ਸਾਹਮਣੇ ਆਈ ਹੈ। ਪ੍ਰਭਾਵਿਤ ਡਰਾਈਵਰਾਂ ਨੂੰ ਭੇਜੇ ਪੱਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਲਾਇਸੈਂਸ 14 ਨਵੰਬਰ 2025 ਸ਼ਾਮ 3 ਵਜੇ ਤੋਂ ਰੱਦ ਮੰਨੇ ਜਾਣਗੇ ਅਤੇ ਉਹ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਗੱਡੀ ਨਹੀਂ ਚਲਾ ਸਕਦੇ। ਇੱਕ ਡਰਾਈਵਰ ਦੇ ਮੁਤਾਬਿਕ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀ ਗਲਤੀ ਸੀ ਤਾਂ ਉਸ ਵੇਲੇ ਸਾਨੂੰ ਕਿਉਂ ਨਹੀਂ ਰੋਕਿਆ ਗਿਆ? ਹੁਣ 2 ਸਾਲ ਬਾਅਦ ਲਾਇਸੈਂਸ ਰੱਦ ਕਰ ਦਿੱਤਾ ਗਿਆ। ਨੌਕਰੀ ਤੇ ਵੀਜ਼ੇ ਦੋਵੇਂ ਖਤਰੇ ਦੇ ਵਿੱਚ ਹਨ। NZTA ਦੇ ਡਿਪਟੀ ਡਾਇਰੈਕਟਰ ਮਾਈਕ ਹਾਰਡਗਵੇਜ਼ ਨੇ ਪੁਸ਼ਟੀ ਕੀਤੀ ਹੈ ਕਿ 440 ਕਮਰਸ਼ੀਅਲ ਲਾਇਸੈਂਸ ਜਾਲਸਾਜ਼ੀ ਕਾਰਨ ਰੱਦ ਕੀਤੇ ਗਏ ਹਨ। ਗਲਤ ਡਾਕੂਮੈਂਟ ਪੇਸ਼ ਕਰਨਾ ਅਪਰਾਧ ਹੈ ਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਇਹ ਡਰਾਈਵਰਾਂ ਵਿੱਚੋਂ ਬਹੁਤੇ ਐਕਰੀਡੇਟਡ ਵਰਕ ਵੀਜ਼ੇ ਤੇ ਟਰੱਕ ਤੇ ਡਿਲੀਵਰੀ ਡਰਾਈਵਰ ਹਨ। ਬਿਨਾਂ ਲਾਇਸੈਂਸ ਕੰਮ ਕਰਨਾ ਅਸੰਭਵ ਹੈ ਤੇ ਇਹਨਾਂ ਦਾ ਵੀਜ਼ਾ ਵੀ ਹੁਣ ਖਤਰੇ ਦੇ ਵਿੱਚ ਹੈ। ਕਮਿਊਨਿਟੀ ਨੇਤਾਵਾਂ ਦਾ ਕਹਿਣਾ ਹੈ ਕਿ ਕਈ ਮਾਈਗ੍ਰੈਂਟ ਨੂੰ ਸ਼ਾਇਦ ਉਹਨਾਂ ਦਾ UAE licence ਫਰਜ਼ੀ ਹੋਣ ਬਾਰੇ ਪਤਾ ਹੀ ਨਹੀਂ ਸੀ। ਸਰਕਾਰ ਨੂੰ ਇਨਸਾਫਪੂਰਨ ਅਤੇ ਮਨੁੱਖੀ ਹੱਲ ਲੱਭਣ ਦੀ ਅਪੀਲ ਵੀ ਉਹਨਾਂ ਨੇ ਕੀਤੀ ਹੈ।
NZTA ਨੇ ਸਪਸ਼ਟ ਕੀਤਾ ਹੈ ਕਿ ਸਾਰੇ ਡਰਾਈਵਰ ਤੁਰੰਤ ਗੱਡੀ ਚਲਾਉਣਾ ਬੰਦ ਕਰ ਦੇਣ ਅਤੇ ਲਾਇਸੈਂਸ ਵੈਲਿੰਗਟਨ OBC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ। ਉਲੰਘਣਾ ਦੀ ਸੂਰਤ ਵਿੱਚ ਭਾਰੀ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਫੈਸਲੇ ਨੇ ਨਿਊਜ਼ੀਲੈਂਡ ਦੇ ਲਾਇਸੈਂਸ ਸਿਸਟਮ ਨੂੰ ਕਾਇਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੈਂਕੜੇ ਮਾਈਗ੍ਰੈਂਟ ਪਰਿਵਾਰ ਇਸ ਵੇਲੇ ਗੰਭੀਰ ਚਿੰਤਾ ਦੇ ਵਿੱਚ ਹਨ। ਦੁਨੀਆ ਭਰ ਵਿੱਚ ਟਰੱਕ ਡਰਾਈਵਰਾਂ ਦੇ ਹਾਲਾਤ ਤੇਜ਼ੀ ਨਾਲ ਬਦਲ ਰਹੇ ਹਨ। ਨਿਊਜ਼ੀਲੈਂਡ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਯੂਰਪ ਤੱਕ ਮਾਈਗ੍ਰੈਂਟ ਡਰਾਈਵਰ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਕਈ ਮੁਲਕਾਂ ਵਿੱਚ ਲਾਇਸੈਂਸ ਵੈਰੀਫਿਕੇਸ਼ਨ ਮੁਹਿੰਮਾਂ ਤੇ ਸਖਤ ਇਮੀਗ੍ਰੇਸ਼ਨ ਚੈੱਕਸ ਕਾਰਨ ਸੈਂਕੜੇ ਡਰਾਈਵਰਾਂ ਦੇ ਵੀਜ਼ੇ, ਨੌਕਰੀਆਂ ਅਤੇ ਭਵਿੱਖ ਖਤਰੇ ਦੇ ਵਿੱਚ ਪੈ ਗਿਆ ਹੈ। ਖਾਸ ਕਰਕੇ ਉਹ ਡਰਾਈਵਰ ਜੋ ਮਿਡਲ ਈਸਟ ਜਾਂ ਏਸ਼ੀਆਈ ਦੇਸ਼ਾਂ ਤੋਂ ਟਰਾਂਸਫਰ ਹੋਏ ਲਾਇਸੈਂਸਾਂ ਤੇ ਕੰਮ ਕਰ ਰਹੇ ਸਨ, ਹੁਣ ਉਹ ਜਾਂਚ ਦੇ ਘੇਰੇ ਦੇ ਵਿੱਚ ਹਨ। ਟਰਾਂਸਪੋਰਟ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਇਹ ਡਰਾਈਵਰ ਹੁਣ ਡਰਾਈਵਿੰਗ ਸੀਟ ਤੋਂ ਉਤਰ ਕੇ ਡਰ ਦੇ ਮਾਹੌਲ ਦੇ ਵਿੱਚ ਖੜੇ ਹਨ। ਇਹੋ ਜਿਹੀ ਇੱਕ ਖਬਰ ਨਿਊਜ਼ੀਲੈਂਡ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਸੈਂਕੜੇ ਮਾਈਗ੍ਰੈਂਟ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ ਹੈ। NZTA ਵਾਕਾ ਕੋਟਾਹੀ ਵੱਲੋਂ UAE licence conversion case ਦੇ ਵਿੱਚ ਵੱਡੀ ਕਾਰਵਾਈ ਕਰਦਿਆਂ 440 ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। NZ transport agency ਨੇ ਦਾਅਵਾ ਕੀਤਾ ਹੈ ਕਿ ਇਹ ਲਾਇਸੈਂਸ ਝੂਠੇ ਜਾਂ ਕਨਵਰਟ UAE document ਤੇ ਆਧਾਰਿਤ ਸਨ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਸਭ ਲਾਇਸੈਂਸ 2023 ਤੋਂ ਬਾਅਦ ਕਨਵਰਟ ਕੀਤੇ ਗਏ ਸਨ। ਜੁਲਾਈ 2025 ਵਿੱਚ ਕੀਤੇ ਗਏ ਆਡਿਟ ਦੌਰਾਨ ਇਹ ਗੜਬੜੀ ਸਾਹਮਣੇ ਆਈ ਹੈ। ਪ੍ਰਭਾਵਿਤ ਡਰਾਈਵਰਾਂ ਨੂੰ ਭੇਜੇ ਪੱਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਲਾਇਸੈਂਸ 14 ਨਵੰਬਰ 2025 ਸ਼ਾਮ 3 ਵਜੇ ਤੋਂ ਰੱਦ ਮੰਨੇ ਜਾਣਗੇ ਅਤੇ ਉਹ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਗੱਡੀ ਨਹੀਂ ਚਲਾ ਸਕਦੇ। ਇੱਕ ਡਰਾਈਵਰ ਦੇ ਮੁਤਾਬਿਕ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀ ਗਲਤੀ ਸੀ ਤਾਂ ਉਸ ਵੇਲੇ ਸਾਨੂੰ ਕਿਉਂ ਨਹੀਂ ਰੋਕਿਆ ਗਿਆ? ਹੁਣ 2 ਸਾਲ ਬਾਅਦ ਲਾਇਸੈਂਸ ਰੱਦ ਕਰ ਦਿੱਤਾ ਗਿਆ। ਨੌਕਰੀ ਤੇ ਵੀਜ਼ੇ ਦੋਵੇਂ ਖਤਰੇ ਦੇ ਵਿੱਚ ਹਨ। NZTA ਦੇ ਡਿਪਟੀ ਡਾਇਰੈਕਟਰ ਮਾਈਕ ਹਾਰਡਗਵੇਜ਼ ਨੇ ਪੁਸ਼ਟੀ ਕੀਤੀ ਹੈ ਕਿ 440 ਕਮਰਸ਼ੀਅਲ ਲਾਇਸੈਂਸ ਜਾਲਸਾਜ਼ੀ ਕਾਰਨ ਰੱਦ ਕੀਤੇ ਗਏ ਹਨ। ਗਲਤ ਡਾਕੂਮੈਂਟ ਪੇਸ਼ ਕਰਨਾ ਅਪਰਾਧ ਹੈ ਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਇਹ ਡਰਾਈਵਰਾਂ ਵਿੱਚੋਂ ਬਹੁਤੇ ਐਕਰੀਡੇਟਡ ਵਰਕ ਵੀਜ਼ੇ ਤੇ ਟਰੱਕ ਤੇ ਡਿਲੀਵਰੀ ਡਰਾਈਵਰ ਹਨ। ਬਿਨਾਂ ਲਾਇਸੈਂਸ ਕੰਮ ਕਰਨਾ ਅਸੰਭਵ ਹੈ ਤੇ ਇਹਨਾਂ ਦਾ ਵੀਜ਼ਾ ਵੀ ਹੁਣ ਖਤਰੇ ਦੇ ਵਿੱਚ ਹੈ। ਕਮਿਊਨਿਟੀ ਨੇਤਾਵਾਂ ਦਾ ਕਹਿਣਾ ਹੈ ਕਿ ਕਈ ਮਾਈਗ੍ਰੈਂਟ ਨੂੰ ਸ਼ਾਇਦ ਉਹਨਾਂ ਦਾ UAE licence ਫਰਜ਼ੀ ਹੋਣ ਬਾਰੇ ਪਤਾ ਹੀ ਨਹੀਂ ਸੀ। ਸਰਕਾਰ ਨੂੰ ਇਨਸਾਫਪੂਰਨ ਅਤੇ ਮਨੁੱਖੀ ਹੱਲ ਲੱਭਣ ਦੀ ਅਪੀਲ ਵੀ ਉਹਨਾਂ ਨੇ ਕੀਤੀ ਹੈ। NZTA ਨੇ ਸਪਸ਼ਟ ਕੀਤਾ ਹੈ ਕਿ ਸਾਰੇ ਡਰਾਈਵਰ ਤੁਰੰਤ ਗੱਡੀ ਚਲਾਉਣਾ ਬੰਦ ਕਰ ਦੇਣ ਅਤੇ ਲਾਇਸੈਂਸ ਵੈਲਿੰਗਟਨ OBC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ। ਉਲੰਘਣਾ ਦੀ ਸੂਰਤ ਵਿੱਚ ਭਾਰੀ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਫੈਸਲੇ ਨੇ ਨਿਊਜ਼ੀਲੈਂਡ ਦੇ ਲਾਇਸੈਂਸ ਸਿਸਟਮ ਨੂੰ ਕਾਇਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੈਂਕੜੇ ਮਾਈਗ੍ਰੈਂਟ ਪਰਿਵਾਰ ਇਸ ਵੇਲੇ ਗੰਭੀਰ ਚਿੰਤਾ ਦੇ ਵਿੱਚ ਹਨ।
ਦੁਨੀਆ ਭਰ ਵਿੱਚ ਟਰੱਕ ਡਰਾਈਵਰਾਂ ਦੇ ਹਾਲਾਤ ਤੇਜ਼ੀ ਨਾਲ ਬਦਲ ਰਹੇ ਹਨ। ਨਿਊਜ਼ੀਲੈਂਡ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਯੂਰਪ ਤੱਕ ਮਾਈਗ੍ਰੈਂਟ ਡਰਾਈਵਰ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਕਈ ਮੁਲਕਾਂ ਵਿੱਚ ਲਾਇਸੈਂਸ ਵੈਰੀਫਿਕੇਸ਼ਨ ਮੁਹਿੰਮਾਂ ਤੇ ਸਖਤ ਇਮੀਗ੍ਰੇਸ਼ਨ ਚੈੱਕਸ ਕਾਰਨ ਸੈਂਕੜੇ ਡਰਾਈਵਰਾਂ ਦੇ ਵੀਜ਼ੇ, ਨੌਕਰੀਆਂ ਅਤੇ ਭਵਿੱਖ ਖਤਰੇ ਦੇ ਵਿੱਚ ਪੈ ਗਿਆ ਹੈ। ਖਾਸ ਕਰਕੇ ਉਹ ਡਰਾਈਵਰ ਜੋ ਮਿਡਲ ਈਸਟ ਜਾਂ ਏਸ਼ੀਆਈ ਦੇਸ਼ਾਂ ਤੋਂ ਟਰਾਂਸਫਰ ਹੋਏ ਲਾਇਸੈਂਸਾਂ ਤੇ ਕੰਮ ਕਰ ਰਹੇ ਸਨ, ਹੁਣ ਉਹ ਜਾਂਚ ਦੇ ਘੇਰੇ ਦੇ ਵਿੱਚ ਹਨ। ਟਰਾਂਸਪੋਰਟ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਇਹ ਡਰਾਈਵਰ ਹੁਣ ਡਰਾਈਵਿੰਗ ਸੀਟ ਤੋਂ ਉਤਰ ਕੇ ਡਰ ਦੇ ਮਾਹੌਲ ਦੇ ਵਿੱਚ ਖੜੇ ਹਨ। ਇਹੋ ਜਿਹੀ ਇੱਕ ਖਬਰ ਨਿਊਜ਼ੀਲੈਂਡ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਸੈਂਕੜੇ ਮਾਈਗ੍ਰੈਂਟ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ ਹੈ। NZTA ਵਾਕਾ ਕੋਟਾਹੀ ਵੱਲੋਂ UAE licence conversion case ਦੇ ਵਿੱਚ ਵੱਡੀ ਕਾਰਵਾਈ ਕਰਦਿਆਂ 440 ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। NZ transport agency ਨੇ ਦਾਅਵਾ ਕੀਤਾ ਹੈ ਕਿ ਇਹ ਲਾਇਸੈਂਸ ਝੂਠੇ ਜਾਂ ਕਨਵਰਟ UAE document ਤੇ ਆਧਾਰਿਤ ਸਨ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਸਭ ਲਾਇਸੈਂਸ 2023 ਤੋਂ ਬਾਅਦ ਕਨਵਰਟ ਕੀਤੇ ਗਏ ਸਨ। ਜੁਲਾਈ 2025 ਵਿੱਚ ਕੀਤੇ ਗਏ ਆਡਿਟ ਦੌਰਾਨ ਇਹ ਗੜਬੜੀ ਸਾਹਮਣੇ ਆਈ ਹੈ। ਪ੍ਰਭਾਵਿਤ ਡਰਾਈਵਰਾਂ ਨੂੰ ਭੇਜੇ ਪੱਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਲਾਇਸੈਂਸ 14 ਨਵੰਬਰ 2025 ਸ਼ਾਮ 3 ਵਜੇ ਤੋਂ ਰੱਦ ਮੰਨੇ ਜਾਣਗੇ ਅਤੇ ਉਹ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਗੱਡੀ ਨਹੀਂ ਚਲਾ ਸਕਦੇ। ਇੱਕ ਡਰਾਈਵਰ ਦੇ ਮੁਤਾਬਿਕ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀ ਗਲਤੀ ਸੀ ਤਾਂ ਉਸ ਵੇਲੇ ਸਾਨੂੰ ਕਿਉਂ ਨਹੀਂ ਰੋਕਿਆ ਗਿਆ? ਹੁਣ 2 ਸਾਲ ਬਾਅਦ ਲਾਇਸੈਂਸ ਰੱਦ ਕਰ ਦਿੱਤਾ ਗਿਆ। ਨੌਕਰੀ ਤੇ ਵੀਜ਼ੇ ਦੋਵੇਂ ਖਤਰੇ ਦੇ ਵਿੱਚ ਹਨ। NZTA ਦੇ ਡਿਪਟੀ ਡਾਇਰੈਕਟਰ ਮਾਈਕ ਹਾਰਡਗਵੇਜ਼ ਨੇ ਪੁਸ਼ਟੀ ਕੀਤੀ ਹੈ ਕਿ 440 ਕਮਰਸ਼ੀਅਲ ਲਾਇਸੈਂਸ ਜਾਲਸਾਜ਼ੀ ਕਾਰਨ ਰੱਦ ਕੀਤੇ ਗਏ ਹਨ। ਗਲਤ ਡਾਕੂਮੈਂਟ ਪੇਸ਼ ਕਰਨਾ ਅਪਰਾਧ ਹੈ ਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਇਹ ਡਰਾਈਵਰਾਂ ਵਿੱਚੋਂ ਬਹੁਤੇ ਐਕਰੀਡੇਟਡ ਵਰਕ ਵੀਜ਼ੇ ਤੇ ਟਰੱਕ ਤੇ ਡਿਲੀਵਰੀ ਡਰਾਈਵਰ ਹਨ। ਬਿਨਾਂ ਲਾਇਸੈਂਸ ਕੰਮ ਕਰਨਾ ਅਸੰਭਵ ਹੈ ਤੇ ਇਹਨਾਂ ਦਾ ਵੀਜ਼ਾ ਵੀ ਹੁਣ ਖਤਰੇ ਦੇ ਵਿੱਚ ਹੈ। ਕਮਿਊਨਿਟੀ ਨੇਤਾਵਾਂ ਦਾ ਕਹਿਣਾ ਹੈ ਕਿ ਕਈ ਮਾਈਗ੍ਰੈਂਟ ਨੂੰ ਸ਼ਾਇਦ ਉਹਨਾਂ ਦਾ UAE licence ਫਰਜ਼ੀ ਹੋਣ ਬਾਰੇ ਪਤਾ ਹੀ ਨਹੀਂ ਸੀ। ਸਰਕਾਰ ਨੂੰ ਇਨਸਾਫਪੂਰਨ ਅਤੇ ਮਨੁੱਖੀ ਹੱਲ ਲੱਭਣ ਦੀ ਅਪੀਲ ਵੀ ਉਹਨਾਂ ਨੇ ਕੀਤੀ ਹੈ। NZTA ਨੇ ਸਪਸ਼ਟ ਕੀਤਾ ਹੈ ਕਿ ਸਾਰੇ ਡਰਾਈਵਰ ਤੁਰੰਤ ਗੱਡੀ ਚਲਾਉਣਾ ਬੰਦ ਕਰ ਦੇਣ ਅਤੇ ਲਾਇਸੈਂਸ ਵੈਲਿੰਗਟਨ OBC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ। ਉਲੰਘਣਾ ਦੀ ਸੂਰਤ ਵਿੱਚ ਭਾਰੀ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਫੈਸਲੇ ਨੇ ਨਿਊਜ਼ੀਲੈਂਡ ਦੇ ਲਾਇਸੈਂਸ ਸਿਸਟਮ ਨੂੰ ਕਾਇਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੈਂਕੜੇ ਮਾਈਗ੍ਰੈਂਟ ਪਰਿਵਾਰ ਇਸ ਵੇਲੇ ਗੰਭੀਰ ਚਿੰਤਾ ਦੇ ਵਿੱਚ ਹਨ। ਦੁਨੀਆ ਭਰ ਵਿੱਚ ਟਰੱਕ ਡਰਾਈਵਰਾਂ ਦੇ ਹਾਲਾਤ ਤੇਜ਼ੀ ਨਾਲ ਬਦਲ ਰਹੇ ਹਨ। ਨਿਊਜ਼ੀਲੈਂਡ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਯੂਰਪ ਤੱਕ ਮਾਈਗ੍ਰੈਂਟ ਡਰਾਈਵਰ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਕਈ ਮੁਲਕਾਂ ਵਿੱਚ ਲਾਇਸੈਂਸ ਵੈਰੀਫਿਕੇਸ਼ਨ ਮੁਹਿੰਮਾਂ ਤੇ ਸਖਤ ਇਮੀਗ੍ਰੇਸ਼ਨ ਚੈੱਕਸ ਕਾਰਨ ਸੈਂਕੜੇ ਡਰਾਈਵਰਾਂ ਦੇ ਵੀਜ਼ੇ, ਨੌਕਰੀਆਂ ਅਤੇ ਭਵਿੱਖ ਖਤਰੇ ਦੇ ਵਿੱਚ ਪੈ ਗਿਆ ਹੈ। ਖਾਸ ਕਰਕੇ ਉਹ ਡਰਾਈਵਰ ਜੋ ਮਿਡਲ ਈਸਟ ਜਾਂ ਏਸ਼ੀਆਈ ਦੇਸ਼ਾਂ ਤੋਂ ਟਰਾਂਸਫਰ ਹੋਏ ਲਾਇਸੈਂਸਾਂ ਤੇ ਕੰਮ ਕਰ ਰਹੇ ਸਨ, ਹੁਣ ਉਹ ਜਾਂਚ ਦੇ ਘੇਰੇ ਦੇ ਵਿੱਚ ਹਨ। ਟਰਾਂਸਪੋਰਟ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਇਹ ਡਰਾਈਵਰ ਹੁਣ ਡਰਾਈਵਿੰਗ ਸੀਟ ਤੋਂ ਉਤਰ ਕੇ ਡਰ ਦੇ ਮਾਹੌਲ ਦੇ ਵਿੱਚ ਖੜੇ ਹਨ।
ਇਹੋ ਜਿਹੀ ਇੱਕ ਖਬਰ ਨਿਊਜ਼ੀਲੈਂਡ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਸੈਂਕੜੇ ਮਾਈਗ੍ਰੈਂਟ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ ਹੈ। NZTA ਵਾਕਾ ਕੋਟਾਹੀ ਵੱਲੋਂ UAE licence conversion case ਦੇ ਵਿੱਚ ਵੱਡੀ ਕਾਰਵਾਈ ਕਰਦਿਆਂ 440 ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। NZ transport agency ਨੇ ਦਾਅਵਾ ਕੀਤਾ ਹੈ ਕਿ ਇਹ ਲਾਇਸੈਂਸ ਝੂਠੇ ਜਾਂ ਕਨਵਰਟ UAE document ਤੇ ਆਧਾਰਿਤ ਸਨ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਸਭ ਲਾਇਸੈਂਸ 2023 ਤੋਂ ਬਾਅਦ ਕਨਵਰਟ ਕੀਤੇ ਗਏ ਸਨ। ਜੁਲਾਈ 2025 ਵਿੱਚ ਕੀਤੇ ਗਏ ਆਡਿਟ ਦੌਰਾਨ ਇਹ ਗੜਬੜੀ ਸਾਹਮਣੇ ਆਈ ਹੈ। ਪ੍ਰਭਾਵਿਤ ਡਰਾਈਵਰਾਂ ਨੂੰ ਭੇਜੇ ਪੱਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਲਾਇਸੈਂਸ 14 ਨਵੰਬਰ 2025 ਸ਼ਾਮ 3 ਵਜੇ ਤੋਂ ਰੱਦ ਮੰਨੇ ਜਾਣਗੇ ਅਤੇ ਉਹ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਗੱਡੀ ਨਹੀਂ ਚਲਾ ਸਕਦੇ। ਇੱਕ ਡਰਾਈਵਰ ਦੇ ਮੁਤਾਬਿਕ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀ ਗਲਤੀ ਸੀ ਤਾਂ ਉਸ ਵੇਲੇ ਸਾਨੂੰ ਕਿਉਂ ਨਹੀਂ ਰੋਕਿਆ ਗਿਆ? ਹੁਣ 2 ਸਾਲ ਬਾਅਦ ਲਾਇਸੈਂਸ ਰੱਦ ਕਰ ਦਿੱਤਾ ਗਿਆ। ਨੌਕਰੀ ਤੇ ਵੀਜ਼ੇ ਦੋਵੇਂ ਖਤਰੇ ਦੇ ਵਿੱਚ ਹਨ। NZTA ਦੇ ਡਿਪਟੀ ਡਾਇਰੈਕਟਰ ਮਾਈਕ ਹਾਰਡਗਵੇਜ਼ ਨੇ ਪੁਸ਼ਟੀ ਕੀਤੀ ਹੈ ਕਿ 440 ਕਮਰਸ਼ੀਅਲ ਲਾਇਸੈਂਸ ਜਾਲਸਾਜ਼ੀ ਕਾਰਨ ਰੱਦ ਕੀਤੇ ਗਏ ਹਨ। ਗਲਤ ਡਾਕੂਮੈਂਟ ਪੇਸ਼ ਕਰਨਾ ਅਪਰਾਧ ਹੈ ਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਇਹ ਡਰਾਈਵਰਾਂ ਵਿੱਚੋਂ ਬਹੁਤੇ ਐਕਰੀਡੇਟਡ ਵਰਕ ਵੀਜ਼ੇ ਤੇ ਟਰੱਕ ਤੇ ਡਿਲੀਵਰੀ ਡਰਾਈਵਰ ਹਨ। ਬਿਨਾਂ ਲਾਇਸੈਂਸ ਕੰਮ ਕਰਨਾ ਅਸੰਭਵ ਹੈ ਤੇ ਇਹਨਾਂ ਦਾ ਵੀਜ਼ਾ ਵੀ ਹੁਣ ਖਤਰੇ ਦੇ ਵਿੱਚ ਹੈ। ਕਮਿਊਨਿਟੀ ਨੇਤਾਵਾਂ ਦਾ ਕਹਿਣਾ ਹੈ ਕਿ ਕਈ ਮਾਈਗ੍ਰੈਂਟ ਨੂੰ ਸ਼ਾਇਦ ਉਹਨਾਂ ਦਾ UAE licence ਫਰਜ਼ੀ ਹੋਣ ਬਾਰੇ ਪਤਾ ਹੀ ਨਹੀਂ ਸੀ। ਸਰਕਾਰ ਨੂੰ ਇਨਸਾਫਪੂਰਨ ਅਤੇ ਮਨੁੱਖੀ ਹੱਲ ਲੱਭਣ ਦੀ ਅਪੀਲ ਵੀ ਉਹਨਾਂ ਨੇ ਕੀਤੀ ਹੈ। NZTA ਨੇ ਸਪਸ਼ਟ ਕੀਤਾ ਹੈ ਕਿ ਸਾਰੇ ਡਰਾਈਵਰ ਤੁਰੰਤ ਗੱਡੀ ਚਲਾਉਣਾ ਬੰਦ ਕਰ ਦੇਣ ਅਤੇ ਲਾਇਸੈਂਸ ਵੈਲਿੰਗਟਨ OBC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ। ਉਲੰਘਣਾ ਦੀ ਸੂਰਤ ਵਿੱਚ ਭਾਰੀ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਫੈਸਲੇ ਨੇ ਨਿਊਜ਼ੀਲੈਂਡ ਦੇ ਲਾਇਸੈਂਸ ਸਿਸਟਮ ਨੂੰ ਕਾਇਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੈਂਕੜੇ ਮਾਈਗ੍ਰੈਂਟ ਪਰਿਵਾਰ ਇਸ ਵੇਲੇ ਗੰਭੀਰ ਚਿੰਤਾ ਦੇ ਵਿੱਚ ਹਨ। ਦੁਨੀਆ ਭਰ ਵਿੱਚ ਟਰੱਕ ਡਰਾਈਵਰਾਂ ਦੇ ਹਾਲਾਤ ਤੇਜ਼ੀ ਨਾਲ ਬਦਲ ਰਹੇ ਹਨ। ਨਿਊਜ਼ੀਲੈਂਡ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਯੂਰਪ ਤੱਕ ਮਾਈਗ੍ਰੈਂਟ ਡਰਾਈਵਰ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਕਈ ਮੁਲਕਾਂ ਵਿੱਚ ਲਾਇਸੈਂਸ ਵੈਰੀਫਿਕੇਸ਼ਨ ਮੁਹਿੰਮਾਂ ਤੇ ਸਖਤ ਇਮੀਗ੍ਰੇਸ਼ਨ ਚੈੱਕਸ ਕਾਰਨ ਸੈਂਕੜੇ ਡਰਾਈਵਰਾਂ ਦੇ ਵੀਜ਼ੇ, ਨੌਕਰੀਆਂ ਅਤੇ ਭਵਿੱਖ ਖਤਰੇ ਦੇ ਵਿੱਚ ਪੈ ਗਿਆ ਹੈ। ਖਾਸ ਕਰਕੇ ਉਹ ਡਰਾਈਵਰ ਜੋ ਮਿਡਲ ਈਸਟ ਜਾਂ ਏਸ਼ੀਆਈ ਦੇਸ਼ਾਂ ਤੋਂ ਟਰਾਂਸਫਰ ਹੋਏ ਲਾਇਸੈਂਸਾਂ ਤੇ ਕੰਮ ਕਰ ਰਹੇ ਸਨ, ਹੁਣ ਉਹ ਜਾਂਚ ਦੇ ਘੇਰੇ ਦੇ ਵਿੱਚ ਹਨ। ਟਰਾਂਸਪੋਰਟ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਇਹ ਡਰਾਈਵਰ ਹੁਣ ਡਰਾਈਵਿੰਗ ਸੀਟ ਤੋਂ ਉਤਰ ਕੇ ਡਰ ਦੇ ਮਾਹੌਲ ਦੇ ਵਿੱਚ ਖੜੇ ਹਨ। ਇਹੋ ਜਿਹੀ ਇੱਕ ਖਬਰ ਨਿਊਜ਼ੀਲੈਂਡ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਸੈਂਕੜੇ ਮਾਈਗ੍ਰੈਂਟ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ ਹੈ। NZTA ਵਾਕਾ ਕੋਟਾਹੀ ਵੱਲੋਂ UAE licence conversion case ਦੇ ਵਿੱਚ ਵੱਡੀ ਕਾਰਵਾਈ ਕਰਦਿਆਂ 440 ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। NZ transport agency ਨੇ ਦਾਅਵਾ ਕੀਤਾ ਹੈ ਕਿ ਇਹ ਲਾਇਸੈਂਸ ਝੂਠੇ ਜਾਂ ਕਨਵਰਟ UAE document ਤੇ ਆਧਾਰਿਤ ਸਨ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਸਭ ਲਾਇਸੈਂਸ 2023 ਤੋਂ ਬਾਅਦ ਕਨਵਰਟ ਕੀਤੇ ਗਏ ਸਨ। ਜੁਲਾਈ 2025 ਵਿੱਚ ਕੀਤੇ ਗਏ ਆਡਿਟ ਦੌਰਾਨ ਇਹ ਗੜਬੜੀ ਸਾਹਮਣੇ ਆਈ ਹੈ। ਪ੍ਰਭਾਵਿਤ ਡਰਾਈਵਰਾਂ ਨੂੰ ਭੇਜੇ ਪੱਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਲਾਇਸੈਂਸ 14 ਨਵੰਬਰ 2025 ਸ਼ਾਮ 3 ਵਜੇ ਤੋਂ ਰੱਦ ਮੰਨੇ ਜਾਣਗੇ ਅਤੇ ਉਹ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਗੱਡੀ ਨਹੀਂ ਚਲਾ ਸਕਦੇ। ਇੱਕ ਡਰਾਈਵਰ ਦੇ ਮੁਤਾਬਕ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀ ਗਲਤੀ ਸੀ ਤਾਂ ਉਸ ਵੇਲੇ ਸਾਨੂੰ ਕਿਉਂ ਨਹੀਂ ਰੋਕਿਆ ਗਿਆ? ਹੁਣ 2 ਸਾਲ ਬਾਅਦ ਲਾਇਸੈਂਸ ਰੱਦ ਕਰ ਦਿੱਤਾ ਗਿਆ। ਨੌਕਰੀ ਤੇ ਵੀਜ਼ੇ ਦੋਵੇਂ ਖਤਰੇ ਦੇ ਵਿੱਚ ਹਨ। NZTA ਦੇ ਡਿਪਟੀ ਡਾਇਰੈਕਟਰ ਮਾਈਕ ਹਾਰਡਗਵੇਜ਼ ਨੇ ਪੁਸ਼ਟੀ ਕੀਤੀ ਹੈ ਕਿ 440 ਕਮਰਸ਼ੀਅਲ ਲਾਇਸੈਂਸ ਜਾਲਸਾਜ਼ੀ ਕਾਰਨ ਰੱਦ ਕੀਤੇ ਗਏ ਹਨ। ਗਲਤ ਡਾਕੂਮੈਂਟ ਪੇਸ਼ ਕਰਨਾ ਅਪਰਾਧ ਹੈ ਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਇਹ ਡਰਾਈਵਰਾਂ ਵਿੱਚੋਂ ਬਹੁਤੇ ਐਕਰੀਡੇਟਡ ਵਰਕ ਵੀਜ਼ੇ ਤੇ ਟਰੱਕ ਤੇ ਡਿਲੀਵਰੀ ਡਰਾਈਵਰ ਹਨ। ਬਿਨਾਂ ਲਾਇਸੈਂਸ ਕੰਮ ਕਰਨਾ ਅਸੰਭਵ ਹੈ ਤੇ ਇਹਨਾਂ ਦਾ ਵੀਜ਼ਾ ਵੀ ਹੁਣ ਖਤਰੇ ਦੇ ਵਿੱਚ ਹੈ। ਕਮਿਊਨਿਟੀ ਨੇਤਾਵਾਂ ਦਾ ਕਹਿਣਾ ਹੈ ਕਿ ਕਈ ਮਾਈਗ੍ਰੈਂਟ ਨੂੰ ਸ਼ਾਇਦ ਉਹਨਾਂ ਦਾ UA licence ਫਰਜ਼ੀ ਹੋਣ ਬਾਰੇ ਪਤਾ ਹੀ ਨਹੀਂ ਸੀ। ਸਰਕਾਰ ਨੂੰ ਇਨਸਾਫਪੂਰਨ ਅਤੇ ਮਨੁੱਖੀ ਹੱਲ ਲੱਭਣ ਦੀ ਅਪੀਲ ਵੀ ਉਹਨਾਂ ਨੇ ਕੀਤੀ ਹੈ। NZTA ਨੇ ਸਪਸ਼ਟ ਕੀਤਾ ਹੈ ਕਿ ਸਾਰੇ ਡਰਾਈਵਰ ਤੁਰੰਤ ਗੱਡੀ ਚਲਾਉਣਾ ਬੰਦ ਕਰ ਦੇਣ ਅਤੇ ਲਾਇਸੈਂਸ ਵੈਲਿੰਗਟਨ OBC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ। ਉਲੰਘਣਾ ਦੀ ਸੂਰਤ ਵਿੱਚ ਭਾਰੀ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਫੈਸਲੇ ਨੇ ਨਿਊਜ਼ੀਲੈਂਡ ਦੇ ਲਾਇਸੈਂਸ ਸਿਸਟਮ ਨੂੰ ਕਾਇਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੈਂਕੜੇ ਮਾਈਗ੍ਰੈਂਟ ਪਰਿਵਾਰ ਇਸ ਵੇਲੇ ਗੰਭੀਰ ਚਿੰਤਾ ਦੇ ਵਿੱਚ ਹਨ। ਦੁਨੀਆ ਭਰ ਵਿੱਚ ਟਰੱਕ ਡਰਾਈਵਰਾਂ ਦੇ ਹਾਲਾਤ ਤੇਜ਼ੀ ਨਾਲ ਬਦਲ ਰਹੇ ਹਨ। ਨਿਊਜ਼ੀਲੈਂਡ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਯੂਰਪ ਤੱਕ ਮਾਈਗ੍ਰੈਂਟ ਡਰਾਈਵਰ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਕਈ ਮੁਲਕਾਂ ਵਿੱਚ ਲਾਇਸੈਂਸ ਵੈਰੀਫਿਕੇਸ਼ਨ ਮੁਹਿੰਮਾਂ ਤੇ ਸਖਤ ਇਮੀਗ੍ਰੇਸ਼ਨ ਚੈੱਕਸ ਕਾਰਨ ਸੈਂਕੜੇ ਡਰਾਈਵਰਾਂ ਦੇ ਵੀਜ਼ੇ, ਨੌਕਰੀਆਂ ਅਤੇ ਭਵਿੱਖ ਖਤਰੇ ਦੇ ਵਿੱਚ ਪੈ ਗਿਆ ਹੈ। ਖਾਸ ਕਰਕੇ ਉਹ ਡਰਾਈਵਰ ਜੋ ਮਿਡਲ ਈਸਟ ਜਾਂ ਏਸ਼ੀਆਈ ਦੇਸ਼ਾਂ ਤੋਂ ਟ੍ਰਾਂਸਫਰ ਹੋਏ ਲਾਇਸੈਂਸਾਂ ਤੇ ਕੰਮ ਕਰ ਰਹੇ ਸਨ, ਹੁਣ ਉਹ ਜਾਂਚ ਦੇ ਘੇਰੇ ਦੇ ਵਿੱਚ ਹਨ। ਟਰਾਂਸਪੋਰਟ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਇਹ ਡਰਾਈਵਰ ਹੁਣ ਡਰਾਈਵਿੰਗ ਸੀਟ ਤੋਂ ਉਤਰ ਕੇ ਡਰ ਦੇ ਮਾਹੌਲ ਦੇ ਵਿੱਚ ਖੜੇ ਹਨ। ਇਹੋ ਜਿਹੀ ਇੱਕ ਖਬਰ ਨਿਊਜ਼ੀਲੈਂਡ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਸੈਂਕੜੇ ਮਾਈਗ੍ਰੈਂਟ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ ਹੈ। NZTA ਵਾਕਾ ਕੋਟਾਹੀ ਵੱਲੋਂ UA licence conversion case ਦੇ ਵਿੱਚ ਵੱਡੀ ਕਾਰਵਾਈ ਕਰਦਿਆਂ 440 ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। NZ transport agency ਨੇ ਦਾਅਵਾ ਕੀਤਾ ਹੈ ਕਿ ਇਹ ਲਾਇਸੈਂਸ ਝੂਠੇ ਜਾਂ ਕਨਵਰਟ UA document ਤੇ ਆਧਾਰਿਤ ਸਨ, ਇਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਸਭ ਲਾਇਸੈਂਸ 2023 ਤੋਂ ਬਾਅਦ ਕਨਵਰਟ ਕੀਤੇ ਗਏ ਸਨ। ਜੁਲਾਈ 2025 ਵਿੱਚ ਕੀਤੇ ਗਏ ਆਡਿਟ ਦੌਰਾਨ ਇਹ ਗੜਬੜੀ ਸਾਹਮਣੇ ਆਈ ਹੈ। ਪ੍ਰਭਾਵਿਤ ਡਰਾਈਵਰਾਂ ਨੂੰ ਭੇਜੇ ਪੱਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਲਾਇਸੈਂਸ 14 ਨਵੰਬਰ 2025 ਸ਼ਾਮ 3 ਵਜੇ ਤੋਂ ਰੱਦ ਮੰਨੇ ਜਾਣਗੇ ਅਤੇ ਉਹ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਗੱਡੀ ਨਹੀਂ ਚਲਾ ਸਕਦੇ। ਇੱਕ ਡਰਾਈਵਰ ਦੇ ਮੁਤਾਬਕ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀ ਗਲਤੀ ਸੀ ਤਾਂ ਉਸ ਵੇਲੇ ਸਾਨੂੰ ਕਿਉਂ ਨਹੀਂ ਰੋਕਿਆ ਗਿਆ? ਹੁਣ 2 ਸਾਲ ਬਾਅਦ ਲਾਇਸੈਂਸ ਰੱਦ ਕਰ ਦਿੱਤਾ ਗਿਆ। ਨੌਕਰੀ ਤੇ ਵੀਜ਼ੇ ਦੋਵੇਂ ਖਤਰੇ ਦੇ ਵਿੱਚ ਹਨ।
NZTA ਦੇ ਡਿਪਟੀ ਡਾਇਰੈਕਟਰ ਮਾਈਕ ਹਾਰਡਗਵੇਜ਼ ਨੇ ਪੁਸ਼ਟੀ ਕੀਤੀ ਹੈ ਕਿ 440 ਕਮਰਸ਼ੀਅਲ ਲਾਇਸੈਂਸ ਜਾਲਸਾਜ਼ੀ ਕਾਰਨ ਰੱਦ ਕੀਤੇ ਗਏ ਹਨ। ਗਲਤ ਡਾਕੂਮੈਂਟ ਪੇਸ਼ ਕਰਨਾ ਅਪਰਾਧ ਹੈ ਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਇਹ ਡਰਾਈਵਰਾਂ ਵਿੱਚੋਂ ਬਹੁਤੇ ਐਕਰੀਡੇਟਡ ਵਰਕ ਵੀਜ਼ੇ ਤੇ ਟਰੱਕ ਤੇ ਡਿਲੀਵਰੀ ਡਰਾਈਵਰ ਹਨ। ਬਿਨਾਂ ਲਾਇਸੈਂਸ ਕੰਮ ਕਰਨਾ ਅਸੰਭਵ ਹੈ ਤੇ ਇਹਨਾਂ ਦਾ ਵੀਜ਼ਾ ਵੀ ਹੁਣ ਖਤਰੇ ਦੇ ਵਿੱਚ ਹੈ। ਕਮਿਊਨਿਟੀ ਨੇਤਾਵਾਂ ਦਾ ਕਹਿਣਾ ਹੈ ਕਿ ਕਈ ਮਾਈਗ੍ਰੈਂਟ ਨੂੰ ਸ਼ਾਇਦ ਉਹਨਾਂ ਦਾ UA licence ਫਰਜ਼ੀ ਹੋਣ ਬਾਰੇ ਪਤਾ ਹੀ ਨਹੀਂ ਸੀ। ਸਰਕਾਰ ਨੂੰ ਇਨਸਾਫਪੂਰਨ ਅਤੇ ਮਨੁੱਖੀ ਹੱਲ ਲੱਭਣ ਦੀ ਅਪੀਲ ਵੀ ਉਹਨਾਂ ਨੇ ਕੀਤੀ ਹੈ। NZTA ਨੇ ਸਪਸ਼ਟ ਕੀਤਾ ਹੈ ਕਿ ਸਾਰੇ ਡਰਾਈਵਰ ਤੁਰੰਤ ਗੱਡੀ ਚਲਾਉਣਾ ਬੰਦ ਕਰ ਦੇਣ ਅਤੇ ਲਾਇਸੈਂਸ ਵੈਲਿੰਗਟਨ OBC ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ। ਉਲੰਘਣਾ ਦੀ ਸੂਰਤ ਵਿੱਚ ਭਾਰੀ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਫੈਸਲੇ ਨੇ ਨਿਊਜ਼ੀਲੈਂਡ ਦੇ ਲਾਇਸੈਂਸ ਸਿਸਟਮ ਨੂੰ ਕਾਇਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੈਂਕੜੇ ਮਾਈਗ੍ਰੈਂਟ ਪਰਿਵਾਰ ਇਸ ਵੇਲੇ ਗੰਭੀਰ ਚਿੰਤਾ ਦੇ ਵਿੱਚ ਹਨ।